ਚੱਲ ਮੈਂ ਬਣਾ ਕੇ ਭੇਜ ਦਿੰਦਾ।
ਨਹੀਂ, ਬਣਦੀ ਪਈ ਕਿ। ਆਹ ਵੇਖੋ ਜੀ, ਇੰਗਲੈਂਡ, ਯੂਕੇ ਦੇ ਵਿੱਚ ਨਿਰੀ ਬਰਫ਼ ਬਰਫ਼ ਹੋਈ ਪਈ। ਅਸੀਂ ਵਟਸਐਪ ਤੇ ਕਾਲ ਕਰ ਰਹੇ ਹਾਂ ਤੇ ਆਹ ਵੇਖੋ ਜੀ, ਗੱਡੀ ਉੱਤੇ ਬਰਫ਼। ਓਹੋ, ਇਹ ਗੱਡੀਆਂ ਸਟਾਰਟ ਕਿਵੇਂ ਹੁੰਦੀਆਂ ਹੋਣਗੀਆਂ?
ਇਹ ਪਹਿਲਾਂ ਬਰਫ਼ ਹਟਾਣੀ ਪੈਣੀ ਏ, ਉੱਤੋਂ ਥੋੜ੍ਹੀ ਦੇਰ ਸਟਾਰਟ ਰੱਖਾਂਗੇ ਫੇਰ।
ਅੱਛਾ।
ਫੇਰ ਬੈਟਰੀ ਵੀ ਡੈੱਡ ਹੋ ਜਾਂਦੀ। ਸਹੀ ਲੱਗੀ ਨਹੀਂ, ਉਹ ਜਿਵੇਂ ਲੋਕਾਂ ਨੂੰ ਥਾਂ ਮਿਲੀ, ਉੱਥੇ ਲਾ ਲੂ ਗਏ ਸੜਕਾਂ ਤੇ।
ਅੱਛਾ। ਨਹੀਂ ਤੇ ਬਰਫ਼ ਤੇ ਤੁਰਦਿਆਂ ਵੀ ਔਖੇ ਹੋਣੀਆਂ ਨੇ।
ਨਹੀਂ ਫੇਰ। ਹਾਂ ਜੀ?
ਬਰਫ਼ ਤੇ ਤੁਰਦਿਆਂ ਵੀ ਔਖੇ ਹੋਣੀਆਂ ਨੇ ਕਿ?
ਬੜੀ ਔਖੀ ਆ, ਵੇਖੋ ਹੁਣ ਰਾਹ ਸੜਕ ਤੇ ਲਾ ਕੇ, ਨਹੀਂ ਸਾਈਡ ਤੇ ਹੋਈ ਨਹੀਂ।
ਉਹ ਸਲਿੱਪ ਕਰ ਗਈ ਹੋਣੀ ਐ।
ਹਾਂ ਜੀ।
ਕਮਾਲ ਹੈ ਕਿ ਮੈਂ ਧੰਨ ਜੇਰਾ ਉੱਥੇ ਤੁਹਾਡਾ ਕਿ ਹੈ ਨਾ। ਇਹ ਅਸੀਂ ਮੋਬਾਈਲ ਤੋਂ ਵੀਡੀਓ ਬਣਾ ਰਹੇ ਹਾਂ ਜੀ ਯੂਕੇ ਦੀ। ਆਹ ਵੇਖੋ, ਹੈਂ। ਓ ਨਹੀਂ, ਤੂੰ ਹੁਣ ਕਿੱਥੇ ਤੁਰਦਾ ਈ ਫੇਰ?
ਹਾਂ ਜੀ, ਮੈਂ ਤਾਂ ਘਰ ਤੋਂ ਬਾਹਰ ਨਿਕਲਿਆ ਜੀ।
ਅੱਛਾ।
ਹਾਂ ਜੀ, ਮੈਂ ਕਿਹਾ ਵੇਖਾਂ ਮਾਹੌਲ ਕਿਵੇਂ।
ਤੁਹਾਡਾ ਭਲਾ ਏ। ਕੰਮ ਕਾਰ ਲੋਕਾਂ ਦੇ ਰੁਕ ਜਾਂਦੇ ਹੋਣੇ ਫੇਰ, ਹੈਂ?
ਹੋਰ ਹੀ ਹੋਰ, ਛੁੱਟੀ ਅੱਜ ਵੀ।
ਉਹ ਬਰਫ਼ ਬੜੀ ਆ, ਉਹ ਤਾਂ ਬੜੀ, ਉਹ ਬੋਨਟ ਤੀਕਰ ਅੱਪੜੀ ਪਈ ਏ।
ਹਾਂ ਜੀ।
ਕਮਾਲ ਏ। ਪਿਛਲੇ ਸਾਲ ਤਾਂ ਕੋਈ ਨਹੀਂ ਇੰਨੀ ਬਰਫ਼ ਸੀ ਕਿ ਹੈਗੀ ਸੀ?
ਨਾ, ਇਹ ਤਾਂ ਕਹਿੰਦੇ 22 ਸਾਲਾਂ ਬਾਅਦ ਐਵੇਂ ਹੋਇਆ।
ਉਹ 22 ਸਾਲ ਰਿਕਾਰਡ ਟੁੱਟਿਆ ਹੈ। ਆਹਾ।
ਜਦੋਂ ਪਹਿਲਾਂ ਥੋੜ੍ਹੀ ਬਹੁਤ ਪੈਂਦੀ, ਅੱਗੇ ਵੀ ਹੁਣ 3-4 ਸਾਲ ਹੋ ਗਏ ਨੇ।
ਆ ਤੇ ਮਾੜੀ ਮੋਟੀ ਤੇ ਚਲੋ ਠੀਕ ਆ, ਪਰ ਆਹ ਤਾਂ ਬੜੀ ਏ ਕਿ।
ਇੱਕ ਦਿਨ ਪੈ ਗਈ ਤਾਂ ਬੰਦ ਹੋ ਗਈ।
ਕੈਨੇਡਾ ਜ਼ਿਆਦਾ ਹੁੰਦੀ ਬਰਫ਼?
ਨਹੀਂ, ਉੱਥੇ ਤਾਂ ਬਹੁਤ ਜ਼ਿਆਦਾ ਹੁੰਦੀ ਆ।
ਅੱਛਾ।
ਹਾਂ ਜੀ।
ਆ ਵੇਖੋ, ਆਪਾਂ ਇੱਥੇ ਪੰਜਾਬ ਵਾਲੇ ਕਹਿੰਦੇ ਠੰਡ ਏ, ਠੰਡ ਏ, ਹੈਂ? ਤੇ ਆਹ ਵੇਖੋ ਤੁਸੀਂ ਯੂਕੇ ਵਿੱਚ, ਦੁਬਾਰਾ ਫੇਰ ਦਿਖਾ ਰਿਹਾ ਤੁਹਾਨੂੰ, ਨਿਰੀ ਬਰਫ਼ ਬਰਫ਼। <laughs> ਇਹ ਉਹ ਦੱਸਦੇ ਨੇ ਪਹਿਲਾਂ ਵੀ ਬਰਫ਼ ਪੈਣੀ ਇੰਨੇ ਦਿਨਾਂ ਨੂੰ ਕਿ ਨਹੀਂ, ਜਿਵੇਂ ਨੈਟ ਵਾਲੇ ਦੱਸਦੇ ਨੇ?
ਹਾਂ ਜੀ, ਨਹੀਂ, ਦੱਸਦੇ ਨੇ, ਦੱਸਦੇ।
ਅੱਛਾ, ਅੱਛਾ, ਠੀਕ ਹੈ।
ਹਾਂ ਜੀ, ਥੋੜ੍ਹੇ ਦਿਨ ਪਹਿਲਾਂ ਹੀ ਉਹ ਜਿਵੇਂ ਵੱਡੇ ਰੋਡ ਹੈਗੇ ਨੇ, ਉੱਤੇ ਬੋਰਡ ਤੇ ਲਿਖਿਆ ਹੁੰਦਾ ਹੈ।
ਅੱਛਾ।
ਇੰਨੇ ਦਿਨਾਂ ਤੋਂ ਆਇਆ ਤੇ ਠੀਕ ਹੈ।
ਵਾਰਨਿੰਗ ਦੇ ਦਿੰਦੇ ਨੇ ਪਹਿਲਾਂ, ਹੈਂ?
ਹਾਂ ਜੀ, ਹਾਂ ਜੀ।
ਵੀ ਆਵਦਾ ਚਾਹ ਪਾਣੀ ਦਾ ਇੰਤਜ਼ਾਮ ਅੰਦਰ ਹੀ ਕਰ ਛੱਡੋ, ਖਾਣੇ ਪੀਣੇ ਦਾ।
ਹਾਂ ਜੀ।
ਚਲੋ। ਕਮਾਲ ਹੈ ਕਿ ਨਹੀਂ, ਇਹ ਤੇਲ ਵੀ ਜੰਮ ਜਾਂਦੇ ਹੋਣੇ ਨੇ ਫੇਰ ਕਿ?
ਨਹੀਂ, ਨਹੀਂ ਜੰਮਦਾ ਜੀ, ਜਿਵੇਂ ਉਹ ਸਕਰੀਨ, ਸ਼ੀਸ਼ਿਆਂ ਵਾਲਾ ਪਾਣੀ ਹੁੰਦਾ, ਉਹ ਕਈ ਵਾਰ ਜੰਮ ਜਾਂਦਾ ਬਸ।
ਅੱਛਾ ਅੱਛਾ, ਠੀਕ ਹੈ। ਆ ਵੀ ਉਹ ਟੈਂਕੀਆਂ ਉਹ ਹਿਸਾਬ ਨਾਲ ਬਣਾਈਆਂ ਹੁੰਦੀਆਂ ਨੇ ਵੀ, ਹੈਂ?
ਹਾਂਜੀ ਹਾਂਜੀ।
ਠੀਕ ਹੈ। ਅੱਛਾ। ਚਲੋ, ਹੋਰ ਬੇਟਾ?
ਠੀਕ ਹੈ ਜੀ।